ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਸਾਥੀਓ, ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਰਾਹੋ ਰੋਡ ਤੋਂ V two Shoowroom ਦੀ ਦਿਖਾ ਰਿਹਾ, ਜਿਸ ਦੀ ਕਿ ਸ਼ੁਭ ਸ਼ੁਰੂਆਤ ਮੇਰੇ ਪਿਤਾ ਜੀ ਜਾਣੀ ਕਿ ਸ਼੍ਰੀ ਨਰੇਸ਼ ਸੂਰੀ ਜੀ ਨੇ ਰੀਬਨ ਕੱਟ ਕੇ ਆਪਣੇ ਹੱਥਾਂ ਨਾਲ ਕੀਤੀ ਔਰ ਇਸ ਮੌਕੇ ਮੈਂ ਅਤੇ ਮੇਰੀ ਟੀਮ ਨੂੰ ਵੀ ਪਹੁੰਚਣ ਦਾ ਮੌਕਾ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਰੀਬਨ ਕੱਟ ਕੇ ਜਿਹੜੀ ਇਹਦੀ ਸ਼ੁਭ ਸ਼ੁਰੂਆਤ ਕੀਤੀ ਗਈ ਹੈ ਔਰ ਉੱਥੇ ਬੜੀ ਹੀ ਗਰਮਜੋਸ਼ੀ ਦੇ ਨਾਲ ਜਿਹੜੇ ਸਟਾਫ ਮੈਂਬਰਸ ਨੇ ਉਹਨਾਂ ਨੇ ਸਾਡਾ ਭਰਵਾਂ ਸਵਾਗਤ ਕੀਤਾ ਤੇ ਪਲਾਂ ਨੂੰ ਯਾਦਗਾਰ ਬਣਾ ਦਿੱਤਾ। ਔਰ ਉਸ ਤੋਂ ਬਾਅਦ ਮੂੰਹ ਮਿੱਠਾ ਕਰਵਾਉਣ ਦੀ ਤੁਸੀਂ ਰਸਮ ਦੇਖ ਰਹੇ ਹੋ ਤੇ ਇਸ ਦੇ ਨਾਲ ਦੀ ਨਾਲ ਹੀ ਸਟਾਫ ਮੈਂਬਰਸ ਨੇ ਸਾਡੇ ਨਾਲ ਯਾਦਗਾਰੀ ਤਸਵੀਰਾਂ ਖਿਚਵਾਈਆਂ ਔਰ ਗੁਲਦਸਤੇ ਨਾਲ ਸਵਾਗਤ ਕੀਤਾ। ਤੇ ਇਸ ਤੋਂ ਬਾਅਦ ਸ਼ਮਾ ਰੋਸ਼ਨ ਕੀਤੀ ਗਈ ਹੈ ਜੀ ਮੇਰੇ ਪਿਤਾ ਜੀ ਵੱਲੋਂ, ਮੇਰੇ ਵੱਲੋਂ ਤੇ ਹੋਰ ਪਤਵੰਤਿਆਂ ਵੱਲੋਂ। ਔਰ ਇੱਕ ਗੱਲ ਮੈਨੂੰ ਬੜੀ ਖਾਸ ਲੱਗੀ, ਉਹ ਖਾਸ ਗੱਲ ਇਹ ਹੈ ਕਿ ਇਹ ਨਵਾਂ ਸ਼ੋਰੂਮ ਖੁੱਲ੍ਹਣ ਦੇ ਨਾਲ ਬਹੁਤ ਸਾਰੇ ਨੌਜਵਾਨ ਭੈਣਾਂ ਤੇ ਵੀਰਾਂ ਨੂੰ ਜਿਹੜਾ ਰੋਜ਼ਗਾਰ ਮਿਲਿਆ ਔਰ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਸ਼ੋਰੂਮ ਹੈ ਇਹ ਅੱਛੇ ਜਿਹੜੇ ਕੱਪੜੇ ਆ ਨਵੇਂ ਸ਼ਹਿਰ ਦੇ ਜਿਹੜੇ ਸਾਡੇ ਭੈਣ ਭਰਾ ਆ ਜਾਂ ਸਾਡੇ ਵੱਡੇ ਭੈਣ ਭਰਾ ਆ, ਬਜ਼ੁਰਗ ਆ, ਉਹਨਾਂ ਨੂੰ ਮੁਹੱਈਆ ਕਰਵਾਉਂਦੇ ਰਹਿਣਗੇ। ਔਰ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਦਾਮ ਵੀ ਬਹੁਤ ਘੱਟ ਹੈ ਤੇ ਕੁਆਲਿਟੀ ਬੜੀ ਅੱਛੀ ਹੈ। ਲਓ ਜੀ, ਆਪਾਂ ਇਜਾਜ਼ਤ ਲੈ ਲਈ, ਬਾਕੀ ਪੂਰੀ ਜਾਣਕਾਰੀ ਅਗਲੀ ਵੀਡੀਓ 'ਚ ਦਵਾਂਗੇ।